ਕਿੱਥੇ ਗਿਆ ਸੀ, ਤੁਹਾਨੂੰ ਪਤਾ ਕਿੱਥੇ ਭੇਜਿਆ ਤੁਸੀਂ ਬੇਟੇ ਨੂੰ?
ਬੇਟਾ ਤਾਂ ਬ੍ਰਦਰ ਉੱਥੇ ਗਿਆ, ਕਾਲਜ ਹੀ ਗਿਆ ਹੋਇਆ।
ਕਾਲਜ ਗਿਆ, ਠੀਕ ਹੋ ਗਿਆ। ਕਿਹੜੀ ਜਗ੍ਹਾ ਸਰ ਭੇਜਦੇ ਹੋ ਤੁਸੀਂ ਇਹਨਾਂ ਨੂੰ ਕਾਲਜ?
ਹਾਂਜੀ?
ਕਿਹੜੀ ਜਗ੍ਹਾ ਭੇਜਦੇ ਹੋ ਇਹਨਾਂ ਨੂੰ?
ਕਾਲਜ ਸਰ, ਆਪਣੇ ਕਾਲਜ, ਖਾਲਸਾ ਕਾਲਜ ਪੜ੍ਹਦਾ ਜੀ ਬੇਟਾ।
ਹਾਂ, ਖਾਲਸਾ ਕਾਲਜ, ਠੀਕ ਹੋ ਗਿਆ। ਤੁਸੀਂ ਇਹ ਦੱਸੋ ਕਿ ਤੁਹਾਡੇ ਬੇਟੇ ਦਾ ਸਰ ਪੂਰਾ ਨਾਮ ਕੀ ਹੈਗਾ? ਪੂਰਾ ਨਾਮ ਕਨਫਰਮ ਕਰਵਾਓ।
ਹਾਂਜੀ?
ਤੁਹਾਡੇ ਬੇਟੇ ਦਾ ਸਰ ਨਾਮ ਕੀ ਹੈਗਾ? ਪੂਰਾ ਨਾਮ ਕਨਫਰਮ ਕਰਵਾਓ।
ਮਨਪ੍ਰੀਤ ਸਿੰਘ। ਮਨਪ੍ਰੀਤ ਸਿੰਘ।
ਬਿਲਕੁਲ ਰਾਈਟ ਹੋ ਗਿਆ ਸਰ, ਤੁਹਾਡਾ ਹੀ ਬੇਟਾ, ਬਿਲਕੁਲ ਰਾਈਟ ਹੋ ਗਿਆ। ਔਰ ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਡੇ ਬੇਟੇ ਕੋਲ ਗੱਡੀ ਹੈਗੀ ਜਾਂ ਬਾਈਕ ਰੱਖਿਆ ਹੋਇਆ, ਆਉਂਦਾ ਜਾਂਦਾ ਕਿਹੜੀ ਸਵਾਰੀ ਤੇ ਆ?
ਹਾਂਜੀ?
ਕਿਹੜੀ ਸਵਾਰੀ ਤੇ ਗਿਆ ਸੀ ਅੱਜ?
ਸਰ, ਤੁਸੀਂ ਬੋਲ ਕੌਣ ਰਹੇ ਹੋ? ਮੈਨੂੰ ਇਹ ਤਾਂ ਦੱਸੋ ਪਹਿਲਾਂ।
ਸਰ, ਮੈਂ ASI Gurpreet Singh Punjab police ਚੋਂ ਬੋਲ ਰਿਹਾ ਤੁਹਾਡੇ ਨਾਲ, ਠੀਕ ਹੈ? ਔਰ ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਡਾ ਬੇਟਾ ਘਰੋਂ ਗੱਡੀ ਤੇ ਗਿਆ ਸੀ ਜਾਂ ਬਾਈਕ ਤੇ ਗਿਆ?
ਸਰ, ਪਹਿਲਾਂ ਇਹ ਤਾਂ ਦੱਸੋ ਗੁਰਪ੍ਰੀਤ ਜੀ, ਹੋਇਆ ਕੀ ਹੈ, ਕੀ ਦਿੱਕਤ ਹੈ?
ਮੇਰਾ ਵੀਰ, ਦੇਖੋ ਮੇਰਾ ਵੀਰ, ਮੈਂ ਤੁਹਾਨੂੰ ਸਾਰੀ ਗੱਲਬਾਤ ਦੱਸਦਾ ਕੀ ਗੱਲਬਾਤ ਹੋਈ ਹੈ। ਪਲੀਜ਼ ਜਿਹੜੀ ਇਨਕੁਆਇਰੀ ਹੋ ਰਹੀ ਹੈ ਨਾ, ਤੁਸੀਂ ਉਹਦਾ ਜਵਾਬ ਦਿਓ ਕਿ ਬੇਟਾ
ਬ੍ਰਦਰ, ਸਰ, ਤੁਸੀਂ ਡਰਾਈ ਜਾਂਦੇ ਹੋ, ਦੱਸੋ ਨਾ ਪਹਿਲਾਂ ਹੋਇਆ ਕੀ, ਦਿੱਕਤ ਕੀ ਹੈ, ਮੈਨੂੰ ਪ੍ਰੋਬਲਮ ਤਾਂ ਦੱਸੋ।
ਦੇਖੋ ਮੇਰਾ ਵੀਰ, ਗੱਲ ਐਵੇਂ ਹੋਈ ਹੈ ਕਿ ਮੇਰੀ ਗੱਲ ਸੁਣ ਲਓ ਹੁਣ। ਇਹ ਗੱਲ ਐਵੇਂ ਹੋਈ ਹੈ ਕਿ ਜਿਹੜਾ ਤੁਹਾਡਾ ਬੇਟਾ ਹੈਗਾ, ਇਸ ਟਾਈਮ ਪੁਲਿਸ ਦੀ ਕਸਟਡੀ ਹੈਗਾ, ਇੱਥੇ ਅਰੈਸਟ ਹੋ ਗਿਆ, ਠੀਕ ਹੈ। ਇਹ ਗੱਲ ਐਵੇਂ ਹੋਈ ਸੀ ਕਿ ਤੁਹਾਡਾ ਬੇਟਾ ਕਿਸੇ ਅਣਜਾਣ ਬੰਦੇ ਨੂੰ ਬਿਠਾ ਕੇ ਲੈ ਕੇ ਜਾ ਰਿਹਾ ਸੀ। ਜਿਸ ਬੰਦੇ ਨੇ ਬਿਠਾ ਕੇ ਲੈ ਕੇ ਜਾ ਰਿਹਾ ਸੀ ਨਾ, ਉਹ ਬੰਦਾ ਕ੍ਰਿਮੀਨਲ ਬੰਦਾ ਸੀ। ਉਸ ਬੰਦੇ ਦੇ ਉੱਤੇ ਆਲਰੇਡੀ ਚਾਰ ਪੰਜ ਕੇਸਿਸ ਚੱਲ ਰਹੇ ਸੀ ਔਰ ਇੱਕ ਪਿਸਟਲ, 10 ਗੋਲੀਆਂ ਬਰਾਮਦ ਹੋਈਆਂ ਨੇ ਔਰ ਚਿੱਟਾ ਬਰਾਮਦ ਹੋਇਆ। ਤੁਸੀਂ ਮੈਨੂੰ ਇਹ ਦੱਸੋ ਕਿ ਬੱਚੇ ਨੂੰ ਸਮਝਾ ਕੇ ਨਹੀਂ ਭੇਜਦੇ ਕਿ ਅੱਜ ਕੱਲ੍ਹ ਦਾ ਦੌਰ ਨਹੀਂ ਹੈਗਾ, ਐਵੇਂ ਕਿਹਨੂੰ ਬਿਠਾ ਕੇ ਲੈ ਕੇ ਜਾਈਦਾ ਹੁੰਦਾ?
ਵਾਹਿਗੁਰੂ,
ਤੁਸੀਂ ਪਹਿਲੇ ਇਹ ਦੱਸੋ ਮੈਨੂੰ ਸਰਦਾਰ ਸਾਹਿਬ।
ਨਹੀਂ, ਬੇਟੇ ਨੇ ਤਾਂ ਭਾਜੀ ਸਮਝਾਇਆ, ਇਹ ਤਾਂ ਕਿਸੇ ਨੂੰ ਬਿਠਾ ਹੀ ਨਹੀਂ ਸਕਦਾ।
ਮੇਰਾ ਵੀਰ ਦੇਖੋ, ਮੇਰਾ ਵੀਰ ਦੇਖੋ, ਤੁਹਾਨੂੰ ਪਤਾ ਹੈ ਅੱਜ ਕੱਲ੍ਹ ਦੇ ਹਾਲਾਤ ਠੀਕ ਨਹੀਂ ਹੈਗੇ, ਤੁਹਾਨੂੰ ਚੰਗੇ ਤਰੀਕੇ ਨਾਲ ਪਤਾ ਹੈਗਾ। ਉਹ ਪਹਿਲੇ ਵਾਲੇ ਦੌਰ ਨਹੀਂ ਰਹੇ।
ਨਹੀਂ, ਨਹੀਂ, ਤੁਸੀਂ ਸਰ ਕਿੱਥੋਂ ਬੋਲਦੇ, ਕਿਹੜੇ ਥਾਣੇ ਤੋਂ ਬੋਲ ਰਹੇ ਹੋ, ਕੀ ਚੀਜ਼ ਹੈ, ਮੈਨੂੰ ਕਾਈਂਡਲੀ ਦੱਸੋ ਪਲੀਜ਼।
ਮੇਰੀ ਗੱਲ ਸੁਣੋ, ਮੈਂ ਇਹਨਾਂ ਨੂੰ ਸਦਰ ਥਾਣੇ ਨਹੀਂ ਲੈ ਕੇ ਗਿਆ। ਅਗਰ ਮੈਂ ਇਹਨਾਂ ਨੂੰ ਸਦਰ ਥਾਣੇ ਲੈ ਗਿਆ ਨਾ ਸਰ, ਸਾਡੀ ਮਜਬੂਰੀ ਬਣ ਜਾਣੀ ਹੈ ਇਹਨਾਂ ਦੇ ਉੱਤੇ FIR ਦਰਜ ਕਰਨੀ, ਠੀਕ ਹੈ?
ਅੱਛਾ ਜੀ। ਨਹੀਂ, ਤੁਸੀਂ ਕਿੱਥੇ ਹੋ, ਕਿਹੜੇ ਸ਼ਹਿਰ ਚੋਂ, ਕਿੱਥੇ ਮਤਲਬ ਬੋਲਦੇ ਹੋ ਭਾਜੀ, ਦੱਸੋ ਮੈਨੂੰ ਮਾੜਾ ਜਿਹਾ।
ਹਾਂਜੀ?
ਕਿੱਥੋਂ, ਤੁਸੀਂ ਕਿੱਥੋਂ ਬੋਲ ਰਹੇ ਹੋ? ਬੇਟਾ ਕਿੱਥੇ ਹੈ ਮੇਰਾ?
ਗੱਲ ਸੁਣੋ ਸਰ, ਤੁਹਾਡਾ ਬੇਟਾ ਕਿਹੜੇ ਸ਼ਹਿਰ ਜਾਂਦਾ ਹੈ? ਤੁਹਾਨੂੰ ਇਹ ਵੀ ਨਹੀਂ ਪਤਾ ਸਦਰ ਥਾਣੇ ਦਾ?
ਨਹੀਂ, ਸਦਰ ਥਾਣਾ ਜਾਂਦਾ ਹੈ? ਹਾਂਜੀ, ਉਹ ਭਾਜੀ, ਸਦਰ ਥਾਣਾ ਤਾਂ ਮੈਂ ਤਾਂ ਹੀ ਪੁੱਛ ਰਿਹਾ ਨਾ, ਬੇਟਾ ਕੌਣ ਹੈ ਮੇਰੀ ਗੱਲ ਦਾ।
ਵੀਰ, ਮੈਨੂੰ ਤੁਸੀਂ ਇਹ ਦੱਸੋ, ਤੁਹਾਡਾ ਬੇਟਾ ਕਿਹੜੇ ਸ਼ਹਿਰ ਜਾਂਦਾ ਹੈ?
ਹਾਂਜੀ?
ਤੁਹਾਡਾ ਬੇਟਾ ਕਿਹੜੇ ਸ਼ਹਿਰ?
ਭਾਜੀ, ਮੈਂ ਤਾਂ ਸ਼ਹਿਰ ਤਾਂ ਇੱਥੇ ਹੀ ਜਾਂਦਾ, ਤਾਂ ਹੀ ਪੁੱਛ ਰਿਹਾ ਨਾ, ਤੁਸੀਂ ਕਿਤੇ ਗਲਤ ਤਾਂ ਨਹੀਂ ਮੈਨੂੰ ਕਹਿ ਰਹੇ, ਕੀ ਚੀਜ਼ ਹੈ?
ਨਹੀਂ, ਨਹੀਂ ਸਰ, ਗਲਤ ਨਹੀਂ ਕਹਿ ਰਹੇ ਤੈਨੂੰ। ਮੈਂ ਤੁਹਾਨੂੰ ਇਹ ਪੁੱਛ ਰਿਹਾ, ਤੁਹਾਡਾ ਸ਼ਹਿਰ ਕਿਹੜਾ ਲੱਗਦਾ ਤੁਹਾਨੂੰ? ਸਦਰ ਥਾਣਾ ਦਾ ਪਤਾ ਕਿਹੜੇ ਸ਼ਹਿਰ ਹੈ ਸਦਰ ਥਾਣਾ?
ਭਾਜੀ, ਸਦਰ ਥਾਣਾ ਤਾਂ ਹਰ ਸ਼ਹਿਰ 'ਚ ਹੀ ਹੁੰਦਾ ਹੈ, ਤਾਂ ਹੀ ਪੁੱਛ ਰਿਹਾ।
ਹਰ ਸ਼ਹਿਰ ਤੇ ਹੁੰਦਾ ਮੇਰਾ ਵੀਰ, ਤੁਹਾਡਾ ਕਿਹੜਾ ਸਦਰ ਥਾਣਾ, ਕਿਹੜੀ ਜਗ੍ਹਾ?
ਮੈਂ ਤਾਂ ਹੀ ਪੁੱਛ ਰਿਹਾ, ਤੁਸੀਂ ਕਿੱਥੋਂ ਬੋਲ ਰਹੇ, ਤੁਸੀਂ ਇਹ ਤਾਂ ਦੱਸੋ, ਤਾਂ ਹੀ ਮੈਨੂੰ ਕਨਫਰਮ ਹੋਏਗਾ।
ਮੈਂ ਤੁਹਾਡੀ ਨਾ ਇੱਕ ਵਾਰੀ ਬੇਟੇ ਨਾਲ ਗੱਲ ਕਰਵਾ ਦਿੰਦਾ, ਤੁਸੀਂ ਇਹਦੇ ਕੋਲ ਹੀ ਪੁੱਛ ਲਓ ਕਿ ਕਿੱਥੋਂ, ਠੀਕ ਹੈ?
ਹਾਂ।
ਹਾਂ, ਮੈਂ ਗੱਲ ਕਰਵਾ ਦਿੰਦਾ। ਤੁਹਾਡੇ ਬੇਟੇ ਦਾ ਸਰ ਸਟੇਟਮੈਂਟ ਇਹ ਹੈ ਜੀ, ਕਹਿੰਦਾ ਸਰ ਮੈਨੂੰ ਨਹੀਂ ਪਤਾ ਸੀ ਇਹ ਕੌਣ ਹੈ ਕੌਣ ਨਹੀਂ ਹੈਗਾ। ਕਹਿੰਦਾ ਮੈਂ ਇਹਨਾਂ ਕੋਲੋਂ ਓਨਲੀ ਇਹਨਾਂ ਨੂੰ ਲਿਫਟ ਦਿੱਤੀ ਸੀ, ਲਿਫਟ ਦੇਣ ਦੀ ਵਜ੍ਹਾ ਤੋਂ ਇਹ ਮਸਲਾ ਬਣਿਆ। ਤੁਸੀਂ ਇਹ ਗੱਲ ਕਰੋ ਇਹਦੇ ਨਾਲ, ਇਹ ਥੋੜਾ ਚੁੱਪ ਕਰਾਓ।
ਤੁਸੀਂ ਕਿਹੜੀ ਜਗ੍ਹਾ ਜੌਬ ਕਰਦੇ ਹੋ?
ਹਾਂਜੀ?
ਤੁਸੀਂ ਕਿਹੜੀ ਜਗ੍ਹਾ ਜੌਬ ਕਰਦੇ ਹੋ?
ਮੈਂ ਤਾਂ ਭਾਈ ਲੋਕਲ ਹੀ ਹਾਂ, ਮੈਂ ਤਾਂ ਬਿਜ਼ਨਸ ਕਰਦਾ।
ਅੱਛਾ।
ਹਾਂਜੀ।
ਕਿਹੜੇ ਸ਼ਹਿਰ?
ਹਾਂਜੀ, ਅੰਮ੍ਰਿਤਸਰ।
ਕਿਹੜੇ ਸ਼ਹਿਰ?
ਅੰਮ੍ਰਿਤਸਰ।
ਇਹ ਤੁਸੀਂ ਇਹ ਗੱਲ ਕਰੋ ਬੇਟੇ ਨਾਲ। ਇਹ ਗੱਲ ਕਰ ਬਈ, ਗੱਲ ਕਰ, ਖੜਾ ਹੋ। ਚੁੱਪ ਕਰ। ਕੁਛ ਨਹੀਂ ਹੁੰਦਾ ਤੈਨੂੰ, ਸਭ ਚੁੱਪ ਕਰ। ਇਹ ਸਰ, ਗੱਲ ਕਰੋ ਇਹਦੇ ਨਾਲ।
ਹੈਲੋ। ਕੀ ਕੀਤਾ? ਕਿੱਥੇ ਹੈਗਾ, ਕਿੱਥੇ ਤੂੰ?
ਮੇਰੇ ਮੂੰਹ ਤੇ ਕੱਪੜਾ ਪਾਇਆ, ਪਤਾ ਨਹੀਂ ਕਿੱਥੇ ਲੈ ਕੇ ਜਾ ਰਹੇ ਨੇ। ਪਲੀਜ਼ ਮੈਨੂੰ ਛੁਡਾ ਲਓ।
ਨਹੀਂ ਬੇਟਾ, ਤੁਸੀਂ ਬੋਲਦੇ ਕੌਣ ਪਏ ਹੋ? ਮੈਨੂੰ ਦੱਸੋ ਕਿ ਵੀ ਮੈਨੂੰ ਤਾਂ ਆਵਾਜ਼ ਹੀ ਨਹੀਂ ਕੀ। ਹੈਲੋ, ਮੇਰੀ ਗੱਲ ਕਰਾਓ ਭਾਈ ਜੀ ਉਹਦੇ ਨਾਲ ਪਹਿਲਾਂ, ਥਾਣੇਦਾਰ ਸਾਹਿਬ। ਤੁਸੀਂ ਕਿੱਥੋਂ ਬੋਲ ਰਹੇ ਹੋ ਇਸ ਟਾਈਮ, ਕਿੱਥੇ ਹੋ, ਮੈਨੂੰ ਦੱਸੋ।
ਸਰ, ਮੇਰੀ ਗੱਲ ਸੁਣੋ, ਮੈਂ ਇਹਨਾਂ ਨੂੰ ਅੰਮ੍ਰਿਤਸਰ ਸਦਰ ਥਾਣੇ ਨਹੀਂ ਲੈ ਕੇ ਗਿਆ, ਮੈਂ ਇਹਨਾਂ ਨੂੰ ਥਾਣੇ ਲੈ ਕੇ ਜਾ ਰਿਹਾ, ਅੰਮ੍ਰਿਤਸਰ ਸਦਰ ਥਾਣਾ ਜਿਹੜਾ ਹੈਗਾ।
ਅੱਛਾ ਜੀ।
ਉੱਥੇ ਜਾ ਕੇ ਇਹਨਾਂ ਦੀ FIR ਦਰਜ ਕਰਦਾ, ਠੀਕ ਹੈ?
ਅੱਛਾ ਜੀ। ਨਹੀਂ, ਉੱਥੇ ਤਾਂ ਲੈ ਕੇ ਜਾ ਰਹੇ ਹੋ, ਲੇਕਿਨ ਉੱਥੇ ਕਿਉਂ ਲੈ ਕੇ ਜਾ ਰਹੇ ਹੋ? ਮੈਨੂੰ ਦੱਸੋ ਬ੍ਰਦਰ, ਤੁਸੀਂ ਖੜੇ ਕਿੱਥੇ ਹੋ? ਮੈਂ ਆ ਜਾਨਾ ਉੱਥੇ।
ਸਰ, ਅਸੀਂ ਥਾਣੇ ਤੋਂ ਕੋਈ 5-6 ਕਿਲੋਮੀਟਰ ਪਿੱਛੇ ਖੜੇ ਹਾਂ ਇਸ ਟਾਈਮ। ਮੇਰੀ ਗੱਲ ਸੁਣੋ, ਸਾਡੇ ਨਾਲ ਕ੍ਰਿਮੀਨਲ ਬੰਦੇ ਨਾਲ ਹੈਗੇ, ਠੀਕ ਹੈ? ਤੁਸੀਂ ਤੁਹਾਡੇ ਬੇਟੇ ਨੂੰ ਥੋੜਾ ਜਿਹਾ ਕੁੱਟਿਆ ਵੀ ਸੀ ਔਰ ਕਾਫੀ ਦੇਰ ਦਾ ਰੋਈ ਜਾ ਰਿਹਾ।
ਨਹੀਂ, ਜਦੋਂ ਤੁਹਾਨੂੰ ਪਤਾ ਲੱਗ ਗਿਆ ਬੇਟੇ, ਬ੍ਰਦਰ, ਉਹ ਬੇਕਸੂਰ ਹੈ, ਤੁਸੀਂ ਉਹਨੂੰ ਕੁੱਟਿਆ ਕਿਉਂ ਯਾਰ?
ਸਰ, ਦੇਖੋ, ਮੁਲਾਜ਼ਮਾਂ ਨੇ ਕੁੱਟਿਆ ਸੀ, ਉਹਨਾਂ ਨੂੰ ਮੈਂ ਰੋਕਤਾ ਹੈਗਾ।
ਨਹੀਂ, ਰੋਕ ਤਾਂ ਦਿੱਤਾ, ਪਰ ਜੇ ਤੁਸੀਂ ਆਪ ਹੀ ਕਹਿ ਰਹੇ ਹੋ ਬੇਕਸੂਰ ਹੈ, ਤੁਸੀਂ ਕਿਹਾ ਨਾ ਉਹ ਬੇਕਸੂਰ ਹੈ।
ਸਰ, ਮੈਂ ਕਹਿ ਰਿਹਾ, ਮੈਂ ਤਾਂ ਹੁਣ ਬਾਅਦ ਹੀ ਆਇਆ ਨਾ, ਉਹਨਾਂ ਨੂੰ ਤਾਂ ਨਹੀਂ ਪਤਾ ਸੀ।
ਹਾਂ।
ਠੀਕ ਹੈ ਨਾ, ਮੇਰੀ ਗੱਲ ਸੁਣੋ, ਉੱਥੋਂ ਜਿਹੜੇ SHO ਸਾਹਿਬ ਇਹਨਾਂ ਦੇ ਉੱਤੇ FIR ਦਰਜ ਕਰ ਰਹੇ ਸੀ, ਉਹਨਾਂ ਰੋਕਿਆ, ਮੈਂ ਕਿਹਾ, "ਸਾਹਿਬ ਜੀ, ਤੁਸੀਂ ਐਵੇਂ ਦਾ ਕੰਮ
ਕਿਹੜੇ SHO ਨੇ, ਮੈਨੂੰ ਦੱਸੋ ਬ੍ਰਦਰ, SHO ਸਾਹਿਬ ਕੌਣ ਨੇ?
SHO Paramjit Singh, SHO Paramjit Singh.
ਪਰਮ?
ਪਰਮਜੀਤ ਸਿੰਘ।
ਪਰਮਜੀਤ ਸਿੰਘ, ਨੰਬਰ ਹੈਗਾ ਉਹਨਾਂ ਦਾ? ਮੈਨੂੰ ਕੀ ਆਪਾਂ ਹੁਣ ਦੱਸੋ ਮੈਨੂੰ। ਹਾਂ।
ਸਾਡੇ ਕੋਲ ਹੀ ਬੈਠੇ ਆ, ਮੈਂ ਗੱਲ ਕਰਵਾ ਦਿੰਦਾ ਤੁਹਾਡੀ। SHO ਸਾਹਿਬ ਨਾਲ ਗੱਲ ਕਰਵਾ।
ਕਰਾਓ। ਭਾਜੀ, ਮੈਨੂੰ ਦੱਸੋ ਇਹਦਾ ਕਿਵੇਂ, ਮੈਨੂੰ ਤੁਸੀਂ ਦੱਸੋ ਜੇ ਤੁਸੀਂ ਕਹਿੰਦੇ ਮੈਂ ਥਾਣੇ ਨਹੀਂ ਲੈ ਕੇ ਗਿਆ, ਕੀ ਕੀ ਚੱਕਰ ਹੈ, ਮੈਨੂੰ ਦੱਸੋ ਇਹਦਾ। ਮੈਨੂੰ ਤੁਸੀਂ ਦੱਸੋ, ਮੈਂ ਆ ਜਾਨਾ ਤੁਹਾਡੇ ਕੋਲ, ਮੈਂ ਤੁਹਾਡੇ ਕੋਲ ਆ ਜਾਨਾ, ਮੈਨੂੰ ਦੱਸੋ, ਮੈਂ 5 ਮਿੰਟਾਂ 'ਚ ਪਹੁੰਚ ਜਾਊਂਗਾ ਭਾਜੀ ਤੁਹਾਡੇ ਕੋਲ। ਕਿੱਥੇ ਹੋ ਤੁਸੀਂ, ਦੱਸੋ ਬੇਟਾ।
ਵੀਰ, ਸਾਡੇ ਨਾਲ ਕ੍ਰਿਮੀਨਲ ਬੰਦੇ ਨਾਲ ਹੈਗੇ ਆ, ਠੀਕ ਹੈ? ਇਹ ਤੁਸੀਂ ਇੱਕ ਵਾਰੀ SHO ਸਾਹਿਬ ਨਾਲ ਗੱਲ ਕਰੋ।
ਸਾਹਿਬ ਜੀ ਗੱਲ ਕਰਿਓ। ਹਾਂਜੀ, ਇਹਨਾਂ ਦਾ ਹੀ ਬੇਟਾ ਹੈਗਾ। ਉਹ ਕਹਿ ਰਹੇ ਨੇ ਇੱਕ ਵਾਰ ਗੱਲ ਕਰਵਾ ਦਿਓ। ਇਹ ਸਰ ਗੱਲ ਕਰ ਲਓ।
ਸਤਿ ਸ਼੍ਰੀ ਅਕਾਲ ਜੀ।
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਰ, ਕੌਣ ਸਾਹਿਬ ਬੋਲ ਰਹੇ ਜੀ?
ਹਾਂਜੀ, SHO Paramjit Singh ਗੱਲ ਕਰ ਰਿਹਾ ਤੁਹਾਡੇ ਨਾਲ।
ਕੌਣ ਜੀ?
SHO Paramjit Singh ਗੱਲ ਕਰ ਰਿਹਾ ਤੁਹਾਡੇ ਨਾਲ।
ਹਾਂਜੀ, ਹਾਂਜੀ।
ਹਾਂਜੀ, ਮੇਰੇ ਵੀਰ, ਹਾਂਜੀ, ਤੁਸੀਂ ਇਹ ਦੱਸੋ ਕਿ ਬੱਚੇ ਨੂੰ ਤੁਸੀਂ ਸਮਝਾਉਂਦੇ ਨਹੀਂ, ਕੀ ਕਰ ਰਹੇ, ਕੀ ਨਹੀਂ ਕਰ ਰਹੇ, ਤੁਹਾਨੂੰ ਪਤਾ ਹੀ ਨਹੀਂ ਹੈਗਾ।
ਭਾਜੀ, ਤੁਸੀਂ ਇਹ ਤੁਹਾਡਾ ਥਾਣੇਦਾਰ ਸਾਹਿਬ ਕਹ ਰਹੇ, ਬੇਟਾ ਜਦੋਂ ਬੇਕਸੂਰ ਹੈ ਵੀ ਤੁਸੀਂ ਕੀ, ਮਤਲਬ ਕੀ ਇਹਨੇ ਕੀਤਾ ਕੀ ਹੈ?
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਇਹ ਮੇਰਾ ਵੀਰ ਜਿਹੜੇ ਬੰਦਿਆਂ ਨਾਲ ਅਰੈਸਟ ਹੋਏ, ਕੋਈ ਛੋਟੀ ਮੋਟੀ ਗੈਂਗਵਾਰ ਦੇ ਬੰਦੇ ਨਹੀਂ ਹੈਗੇ, ਬਹੁਤ ਵੱਡੀ ਗੈਂਗਵਾਰ ਦੇ ਬੰਦੇ ਹੈਗੇ। ਇਹਨਾਂ ਨੇ ਪਹਿਲੇ ਵੀ ਬੜੀਆਂ ਵਾਰਦਾਤਾਂ, ਬੜੀਆਂ ਰੋਬਰੀਆਂ ਕੀਤੀਆਂ ਹੋਈਆਂ ਨੇ। ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਜਿਹੜਾ ਇਹ ਤੁਹਾਡਾ ਬੇਟਾ ਹੈਗਾ, ਇਹ ਬਿਸ਼ਨੋਈ ਗੈਂਗ ਦਾ ਸੁਣਿਆ ਤੁਸੀਂ?
ਹਾਂਜੀ?
ਬਿਸ਼ਨੋਈ ਗੈਂਗ ਦਾ ਸੁਣਿਆ, ਬਿਸ਼ਨੋਈ ਗੈਂਗ?
ਉਹ ਕਿੱਥੋਂ ਦਾ ਜੀ, ਕੌਣ ਨੇ?
ਸਰ, ਬਿਸ਼ਨੋਈ ਗੈਂਗ ਦਾ ਬੰਦਾ ਸੀ, ਇਹਨਾਂ ਦੇ ਨਾਲ ਬਹਿ ਕੇ ਜਾ ਰਿਹਾ ਸੀ। ਤੁਹਾਡਾ ਬੇਟਾ ਕਹਿ ਰਿਹਾ, ਸਰ, ਮੈਨੂੰ ਨਹੀਂ ਪਤਾ ਸੀ ਇਹ ਕੌਣ ਹੈ। ਠੀਕ ਹੈ, ਮੇਰੇ ਕੋਲ ਗਲਤੀ ਹੋ ਗਈ ਹੈ। ਠੀਕ ਹੈ, ਤੁਹਾਡਾ ਬੇਟਾ ਕਾਫੀ ਪਰੇਸ਼ਾਨ ਸੀ। ਮੈਂ ਕਿਹਾ ਚੱਲ ਕੋਈ ਨਹੀਂ, ਇੱਕ ਵਾਰੀ ਗੱਲ ਕਰ ਲਓ, ਇਹ ਗੱਲ ਕਰਕੇ
ਤੁਸੀਂ ਦੱਸੋ ਸਰ, ਮੈਨੂੰ ਹੁਕਮ ਲਾਓ, ਮੈਨੂੰ ਦੱਸੋ ਕਰਨਾ ਕੀ, ਕਿੱਥੇ ਆਵਾਂ ਮੈਂ? ਤੁਸੀਂ ਕਿੱਥੇ ਖੜੇ ਹੋ? ਤੁਸੀਂ ਸਦਰ ਥਾਣੇ? ਮੈਂ ਸਦਰ ਥਾਣੇ ਹੀ ਆ ਗਿਆ ਭਾਜੀ, 5 ਮਿੰਟ ਚ ਆ ਗਿਆ ਸਦਰ ਥਾਣੇ।
ਆਹ ਸਰ, ਮੇਰੀ ਗੱਲ ਸੁਣ ਲਓ, ਬੱਚਿਆਂ ਦੀਆਂ ਗੱਲਾਂ ਕਰ ਰਹੇ ਤੁਸੀਂ, ਮੈਂ ਜਿਹੜੀ ਤੁਹਾਨੂੰ ਗੱਲ ਕਰ ਰਿਹਾ।
ਹਾਂਜੀ।
ਦੇਖੋ, ਅਸੀਂ ਇਹਨਾਂ ਨੂੰ ਥਾਣੇ ਨਹੀਂ ਲੈ ਕੇ ਗਏ, ਠੀਕ ਹੈ। ਇਹ ਬੱਚਾ ਕਾਫੀ ਸਾਡੀ ਰਿਕੁਐਸਟ ਕਰਨ ਲੱਗ ਗਿਆ ਕਿ ਸਰ, ਤੁਸੀਂ ਮੈਨੂੰ ਥਾਣੇ ਨਾ ਲੈ ਕੇ ਜਾਓ। ਮੈਂ ਕਿਹਾ ਸਰ, ਅਗਰ ਇਹਨਾਂ ਨੂੰ ਥਾਣੇ ਲੈ ਗਏ ਤਾਂ ਸਾਡੀ ਮਜਬੂਰੀ ਬਣ ਜਾਣੀ ਇਹਨਾਂ ਦੇ ਉੱਤੇ ਕੇਸ ਪਾਉਣਾ।
ਅੱਛਾ ਜੀ, ਤੁਸੀਂ ਕਿੱਥੇ ਹੋ ਮੈਨੂੰ ਇਹ ਦੱਸੋ ਬ੍ਰਦਰ, ਮੈਂ ਤੁਹਾਡੇ ਕੋਲ ਆ ਜਾਨਾ।
ਸੁਣੋ, ਮੇਰੀ ਗੱਲ ਸੁਣੋ, ਸਾਡੇ ਨਾਲ ਕ੍ਰਿਮੀਨਲ ਬੰਦੇ ਨਾਲ ਹੈ, ਅਸੀਂ ਮਿਲ ਨਹੀਂ ਸਕਦੇ। ਤੁਸੀਂ ਬੱਚਾ ਲੈਣ ਵਾਸਤੇ ਆ ਜਾਣਾ, ਤੁਹਾਨੂੰ ਮੈਂ ਦੱਸਾਂਗਾ ਕਿੱਥੇ ਆਉਣਾ ਹੈਗਾ। ਬੇਟਾ ਲੈਣ ਵਾਸਤੇ ਆ ਜਾਣਾ ਤੁਸੀਂ। ਹੁਣ ਇੱਥੇ ਦੱਸੋ, ਮੌਕੇ ਤੇ ਇਹਨਾਂ ਨੂੰ ਬਾਹਰੋਂ ਬਾਹਰ ਕਢਾਉਣਾ ਜਾਂ ਕਿ ਅਸੀਂ ਇਹਨਾਂ ਨੂੰ ਥਾਣੇ ਲੈ ਜਾਈਏ?
ਤੁਸੀਂ ਮੈਨੂੰ ਦੱਸੋ ਭਾਜੀ, ਕੀ ਪ੍ਰੋਸੀਜਰ ਹੈ, ਬਾਹਰੋਂ ਬਾਹਰ ਇਹ ਕੀ ਚੱਕਰ ਹੈ ਮੈਨੂੰ।
ਗੱਲ ਸੁਣੋ, ਦੇਖੋ, ਅਗਰ ਇਹਨਾਂ ਨੂੰ ਬਾਹਰੋਂ ਬਾਹਰ ਰਿਲੀਜ਼ ਕਰਵਾਉਣਾ ਹੈ, ਜਿਹੜੀ ਗੱਲ ਹੋ ਰਹੀ ਹੈ, ਇਹ ਆਪਣੇ ਦੋਨਾਂ ਦੇ ਵਿੱਚ ਰਹਿਣੀ ਚਾਹੀਦੀ ਹੈ, ਦੂਸਰੇ ਤੀਸਰੇ ਬੰਦੇ 'ਚ ਗੱਲ ਨਹੀਂ ਹੋਣੀ ਚਾਹੀਦੀ।
ਅੱਛਾ ਜੀ।
ਠੀਕ ਹੈ, ਹਾਂਜੀ, ਕਿਸੇ ਵੀ ਬੰਦੇ ਕੋਲ ਕੋਈ ਗੱਲ ਨਹੀਂ ਹੋਣੀ ਚਾਹੀਦੀ ਕਿ ਮੁੰਡਾ ਫੜਿਆ ਪਿਆ, ਅਸੀਂ ਪੁਲਿਸ ਵਾਲਿਆਂ ਨੂੰ ਪੈਸੇ ਭੇਜ ਕੇ ਮੁੰਡਾ ਕਢਾ ਰਹੇ ਹਾਂ, ਐਵੇਂ ਦੀ ਗੱਲ ਨਹੀਂ ਹੋਣੀ ਚਾਹੀਦੀ, ਠੀਕ ਹੈ?
ਠੀਕ ਸਰ।
ਅਗਰ ਮੇਰੀ ਗੱਲ ਸੁਣੋ, ਅਗਰ ਇਹਨਾਂ ਨੂੰ ਬਾਹਰੋਂ ਬਾਹਰ ਕਢਾਉਣਾ, ਤੁਹਾਡਾ ਮੌਕੇ ਤੇ ਕੋਈ ਮੁਲਾਜ਼ਮਾਂ ਚਾਹ ਪਾਣੀ ਹੁੰਦਾ, ਤੁਸੀਂ ਚਾਹ ਪਾਣੀ ਕਰਵਾਓ ਔਰ ਮੁੰਡਾ ਆਪਣਾ ਲੈ ਲਓ।
ਮੈਨੂੰ ਦੱਸੋ ਭਾਜੀ, ਕਿੱਥੇ ਆ ਕੇ ਫੜਾਣੇ, ਕਿੰਨੇ ਪੈਸੇ ਦੇਣੇ, ਮੈਨੂੰ ਦੱਸੋ ਤੁਸੀਂ।
ਤੁਹਾਡਾ ਇੱਥੇ ਮੌਕੇ ਤੇ 1,40,000 ਰੁਪਏ ਲੱਗੇਗਾ, ਇਹਨਾਂ ਨੂੰ ਬਾਹਰੋਂ ਬਾਹਰ ਕੱਢਦੇ ਆ। ਅੱਗੇ ਤੋਂ ਤੁਹਾਡੇ ਬੱਚੇ ਨੇ
1,40,000 ਤਾਂ ਬ੍ਰਦਰ ਹੈ ਹੀ ਨਹੀਂ ਮੇਰੇ ਕੋਲ, ਮੈਂ ਤਾਂ ਗਰੀਬ ਆਦਮੀ ਆ।
ਚਲੋ ਕੋਈ ਗੱਲ ਨਹੀਂ ਸਰ, ਫਿਰ ਕੇਸ ਭੁਗਤੋ।
ਨਹੀਂ ਨਹੀਂ, ਥੋੜਾ ਬਹੁਤਾ ਰਿਆਇਤ ਰੂਤ ਕਰ ਦਿਓ ਭਾਜੀ, ਮੈਨੂੰ ਦੱਸੋ, ਮੈਨੂੰ ਟਾਈਮ ਦਿਓ, ਮੈਂ ਕਿੱਥੇ ਆਣਾ, ਮੈਂ ਆ ਜਾਨਾ।
ਆਉਣ ਦਾ ਤੁਹਾਨੂੰ ਮੈਂ ਦੱਸਾਂਗਾ ਕਿੱਥੇ ਆਉਣਾ ਹੈਗਾ। ਤੁਸੀਂ ਮੁੰਡਾ ਲੈਣ ਵਾਸਤੇ ਆਉਣਾ, ਪੈਸੇ ਦੇਣ ਵਾਸਤੇ ਨਹੀਂ ਆਉਣਾ ਇੱਥੇ। ਮੇਰੀ ਗੱਲ ਸੁਣ ਲਓ ਹੁਣ, ਬਿਲਕੁਲ ਭਰਾਵਾਂ ਵਾਲੀ ਗੱਲ ਕੀਤੀ, ਨਾਜਾਇਜ਼ ਗੱਲ ਨਹੀਂ ਕੀਤੀ। ਇਹ ਜਿਵੇਂ ASI ਸਾਹਿਬ ਕਹਿੰਦੇ ਨੇ, ਤੁਸੀਂ ਐਵੇਂ ਪੇਮੈਂਟ ਕਰੋ, ਠੀਕ ਹੈ?
ASI ਸਾਹਿਬ ਨਾਲ ਗੱਲ ਕਰੋ।
ਹੈਲੋ।
ਹੈਲੋ, ਹਾਂਜੀ।
ਹਾਂਜੀ, ਐਸਐਚਓ ਸਾਹਿਬ ਨਾਲ ਗੱਲ ਹੋ ਗਈ?
ਆਹੋ, ਉਹ ਤਾਂ ਗਈ।
ਸਰ, ਤੁਸੀਂ ਇਹ ਦੱਸੋ ਕਿ
ਉਹ ਭਾਜੀ ਦੱਸੋ, ਉਹ ਤਾਂ 1,40,000 ਰੁਪਏ ਮੰਗੀ ਜਾਂਦੇ ਨੇ।
1 ਲੱਖ
ਜਦੋਂ ਤੁਸੀਂ ਕਹਿ ਹੀ ਦਿੱਤਾ ਮੇਰਾ ਬੇਟਾ, ਤੁਸੀਂ ਇਹ ਕਹਿਤਾ ਵੀ ਤੁਹਾਡਾ ਬੇਟਾ ਬੇਕਸੂਰ ਹੈ, ਫਿਰ ਤੁਸੀਂ ਇੰਨੇ ਪੈਸੇ ਯਾਰ ਥੋੜੇ ਬਹੁਤ।
ਮੇਰੀ ਗੱਲ ਸੁਣੋ, ਪਤਾ ਕੀ ਹੈ, ਜਿਹੜੇ ਹੁਣ
ਤੁਸੀਂ ਬੇਟੇ ਨਾਲ, ਮੇਰੀ ਬੇਟੇ ਨਾਲ ਦੁਬਾਰਾ ਗੱਲ ਕਰੋ ਤਾਂ ਰੋਂਦਾ ਪਿਆ ਸੀ, ਮੈਨੂੰ ਤਾਂ ਆਵਾਜ਼ ਹੀ ਨਹੀਂ, ਪਤਾ ਨਹੀਂ ਲੱਗਾ ਕੀ।
ਉਹ ਸਰ, ਪਤਾ ਕੀ ਹੈ, ਮੇਰੀ ਗੱਲ ਸੁਣੋ ਯਾਰ, ਮੂੰਹ ਤੇ ਕੱਪੜਾ ਬੰਨ੍ਹਿਆ ਔਰ ਰੋ ਰੋ ਕੇ ਉਹਦਾ ਬੁਰਾ ਹਾਲ ਹੋਇਆ ਪਿਆ। ਮੈਂ ਕਿਵੇਂ ਬਾਰ-ਬਾਰ ਗੱਲ ਕਰਵਾ ਦਾਂ ਤੁਹਾਡੀ? ਮੈਂ ਗੱਲ ਕਰਵਾ ਰਹੀ ਸੀ, ਹੋਰ ਜ਼ਿਆਦਾ ਰੋਣ ਲੱਗ ਗਿਆ। ਅਗਰ ਬੱਚੇ ਨੂੰ ਕੁਝ ਹੋ ਗਿਆ ਤਾਂ ਜ਼ਿੰਮੇਦਾਰ ਤੁਸੀਂ ਹੋਣਾ।
ਮੈਂ ਕਿਉਂ ਹੋਊਂਗਾ ਭਰਾ? ਬੱਚਾ ਤੁਸੀਂ ਚੱਕਿਆ ਤੇ ਤੁਸੀਂ ਜ਼ਿੰਮੇਦਾਰ ਹੋਵੋਗੇ। ਮੇਰੇ ਮੁੰਡੇ ਨੂੰ ਕੁਛ ਹੋ ਗਿਆ ਤੇ।
ਮੈਂ ਗੱਲ ਕਰਵਾ ਦਿੰਦਾ, ਫਿਰ ਮੈਂ ਗੱਲ ਕਰ ਰਿਹਾ। ਹੁਣ ਤੁਸੀਂ ਪਲੀਜ਼ ਸਰ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ। ਕਰਨਾ ਕੀ ਹੈਗਾ ਯਾਰ, ਇਹ
ਦੇਖੋ ਸਰ, ਇਦਾਂ ਬਲੈਕਮੇਲ ਕਰਦੇ ਲੋਕਾਂ ਨੂੰ।
ਹਾਂਜੀ।
ਭਾਜੀ, ਮੇਰੀ ਗੱਲ ਕਰਾਓ, ਕੀ ਦੱਸੋ ਮੈਨੂੰ ਕੀ ਕਰਨਾ, ਕਿੱਥੇ ਹੁਣ ਐਸਐਚਓ ਸਾਹਿਬ ਤਾਂ, ਤੁਹਾਡੇ ਐਸਐਚਓ ਸਾਹਿਬ ਤਾਂ ਕਹਿੰਦੇ 1,40,000 ਰੁਪਈਆ ਦੇ ਦੇ।
ਅੱਛਾ।
ਹੁਣ ਕਿਵੇਂ, ਕਿੱਥੇ ਪਾਣੇ? ਕੋਈ ਮਾੜਾ ਮੋਟਾ ਕਰਕੇ ਥੋੜੇ ਉੱਤੇ ਥੱਲੇ ਕਰ ਲਓ ਯਾਰ, ਮੈਂ ਤਾਂ ਗਰੀਬ ਆਦਮੀ ਆ, ਮੈਂ ਗਰੀਬ ਆਦਮੀ।
ਯਾਰ, ਇਹ ਦੱਸੋ, ਚਲੋ ਕੋਈ ਗੱਲ ਨਹੀਂ, ਤੁਸੀਂ 10,000 ਰੁਪਏ ਘੱਟ ਕਰ ਦਿਓ, ਕੋਈ ਗੱਲ ਨਹੀਂ, 1,30,000 ਰੁਪਏ ਕਰ ਦਿਓ ਬਸ, ਹੁਣ ਇਸ ਥੱਲੇ ਕੁਛ ਨਹੀਂ ਕਰ ਸਕਦੇ।
ਭਾਜੀ, 1,30,000 ਰੁਪਈਆ ਮੈਂ ਇੱਕਦਮ।
10,000 ਰੁਪਏ।
ਹਾਂ, ਚਲੋ ਮੈਂ ਦੱਸੋ ਭਾਜੀ ਫਿਰ ਕਿੱਥੇ, ਕਿਹਨੂੰ ਦੇਣੇ ਨੇ?
ਦੱਸੋ, ਮੈਂ ਤੁਹਾਨੂੰ ਦੱਸਦਾ ਕਿੱਥੇ ਦੇਣੇ ਹੈਗੇ, ਅਸੀਂ ਔਨ the spot ਪੈਸੇ ਨਹੀਂ ਲੈਣੇ ਹੈਗੇ, ਠੀਕ ਹੈ? ਤੁਸੀਂ ਇਹ ਦੱਸੋ ਕਿ ਆਪਣਾ ਗੂਗਲ ਪੇ, ਫੋਨ ਪੇ ਚੱਲਦਾ ਆਪਣਾ?
ਨਹੀਂ, ਮੇਰੇ ਨਹੀਂ ਚੱਲਦਾ, ਮੈਂ ਚਲਾ ਦਿੰਦਾ, ਕਿਸੇ ਨੂੰ ਕਹਿ ਕੇ ਪਵਾ ਦਿੰਦਾ।
ਨਹੀਂ, ਮੇਰੀ ਗੱਲ ਸੁਣੋ, ਕਹਿ ਕੇ ਕਿਹਨੂੰ ਪਾਓਗੇ? ਉਹਨਾਂ ਨੂੰ ਕੀ ਦੱਸੋਗੇ ਕਿ ਮੁੰਡਾ ਫਸਿਆ ਹੈ, ਅਸੀਂ ਪੁਲਿਸ ਵਾਲਿਆਂ ਨੂੰ ਪੈਸੇ ਭੇਜ ਕੇ ਮੁੰਡਾ ਕਢਾ ਰਹੇ ਹਾਂ, ਕੀ ਗੱਲ ਕਰੋਗੇ ਤੁਸੀਂ?
ਉਹ ਭਾਜੀ, ਇਹ ਥੋੜੀ ਦੱਸਾਂਗਾ, ਉਹਨੂੰ ਕਹਾਂਗਾ ਮੈਂ ਕਿਸੇ ਦੇ ਦੇਣੇ ਨੇ।
ਮੇਰਾ ਵੀਰ ਦੇਖੋ, ਸਾਡੀ ਇੱਜ਼ਤ ਬਦਨਾਮ ਕੀਤੀ, ਮੈਂ ਤੁਹਾਡੇ ਮੁੰਡੇ ਦੀ ਜ਼ਿੰਦਗੀ ਰੋਲ ਦਿਆਂਗਾ ਇੱਥੇ।
ਅੱਛਾ ਜੀ।
ਠੀਕ ਹੈ।
ਵੀਰੇ, ਮੈਂ ਤਾਂ
ਤੁਸੀਂ ਇਹ ਦੱਸੋ ਕਿ ਆਪਣਾ, ਮੇਰੀ ਗੱਲ ਸੁਣੋ, ਅੱਛਾ, ਇਹ ਦੱਸੋ ਕਿ ਆਪਣਾ ਕਿਹੜੇ ਬੈਂਕ 'ਚ ਖਾਤਾ ਹੈ? ਬੈਂਕ 'ਚ ਕਿੰਨੀ ਪੇਮੈਂਟ ਪਈ ਹੈ?
Bank of Maharashtra.
Bank of Maharashtra, bank 'ਚ ਕਿੰਨੀ ਪੇਮੈਂਟ ਪਈ ਹੈ?
ਹਾਂਜੀ, ਬੈਂਕ 'ਚ ਤਾਂ ਭਾਜੀ ਪਈ ਪੇਮੈਂਟ ਤੋਂ ਇੰਨੀ ਪੇਮੈਂਟ ਨਹੀਂ ਹੈਗੀ ਮੇਰੇ ਕੋਲ, ਘੱਟ ਹੈ।
ਬੈਂਕ 'ਚ ਕਰਵਾ ਸਕਦੇ ਹੋ? ਕਿੰਨੀ ਕੁ ਦੂਰ ਹੈ ਬੈਂਕ?
ਬੈਂਕ ਅੰਨਾ ਮੇਰਾ ਥੋੜੀ ਦੂਰ ਤੇ ਹੀ ਹੈ, ਮੈਨੂੰ ਦੱਸੋ, ਹੁਕਮ ਲਾਓ ਤੁਸੀਂ, ਕੋਈ ਨਹੀਂ, ਬੈਂਕ 'ਚ 50,000 ਰੁਪਏ ਮੈਂ ਪਾ ਦੇਣਾ, ਬੈਂਕ 'ਚ ਪਾ ਦੇਣਾ।
ਕਿੰਨਾ ਟਾਈਮ ਲੱਗਦਾ? ਉਹ ਸਰ,
ਤੁਹਾਡਾ ਕਿਹੜਾ ਬੈਂਕ ਹੈ? ਤੁਸੀਂ ਮੈਨੂੰ ਦੱਸੋ, ਗੂਗਲ ਪੇ ਕਹਿੰਦੇ ਹੋ, ਗੂਗਲ ਪੇ ਕਰਾ ਦੇਣਾ, ਖਾਤਾ ਨੰਬਰ ਦਿਓ ਕੋਈ, ਦਿਓ ਮੈਨੂੰ, ਦੱਸੋ ਦੋਸਤ, ਕਿੱਥੇ ਕਰਾਣੇ ਨੇ ਭਰਾ ਮੈਂ।
ਇਹ 50,000 ਸਰ ਗੱਲ ਨਹੀਂ ਬਣਨੀ, ਮੈਂ ਤੁਹਾਨੂੰ 1,30,000 ਦੀ ਗੱਲ ਕਰ ਰਿਹਾ, ਬਾਕੀ ਦੀ ਤੁਸੀਂ ਪੇਮੈਂਟ ਕਦੋਂ ਕਰੋਗੇ ਫਿਰ?
ਮੈਂ ਹੁਣੇ ਹੀ ਕਰਾਂਗਾ ਭਰਾ, ਜਦ ਇੱਧਰ ਕਰਕੇ।
ਚਲੋ ਤੁਸੀਂ ਮੇਰੀ ਗੱਲ ਸੁਣੋ, ਇਹ ਜਿਹੜਾ 50,000 ਰੁਪਏ ਹੈਗਾ, ਤੁਸੀਂ ਇੱਕ ਵਾਰੀ ਇਹ ਕਰੋ, ਆਪਾਂ ਇੱਕ ਵਾਰੀ ਨਾ ਮੁੰਡਾ ਸਾਈਡ ਤੇ ਕਰ ਲੈਂਦੇ ਆ, ਬਾਕੀ ਦੀ ਜਿਹੜਾ ਹੈਗਾ ਪੇਮੈਂਟ ਥੋੜੇ ਟਾਈਮ ਹੀ ਲੈ ਲਾਂਗੇ, ਮੁੰਡਾ ਇੱਕ ਵਾਰੀ ਸਾਈਡ ਤੇ ਕਰਾ ਲੈਂਦੇ ਆ। ਤੁਸੀਂ ਹੁਣ ਇਹ ਦੱਸੋ ਕਿ ਬੈਂਕ ਤੁਹਾਡੇ ਤੋਂ ਕਿੰਨੀ ਕੁ ਦੂਰ ਹੈਗਾ? ਕਿੰਨਾ ਟਾਈਮ ਲੱਗਦਾ?
ਬੈਂਕ ਤਾਂ ਮੈਨੂੰ 5 ਜਾਂ 7 ਮਿੰਟਾਂ 'ਚ ਪਹੁੰਚ ਜਾਵਾਂਗਾ।
ਬੈਂਕ ਤੁਸੀਂ ਪਹੁੰਚੋ ਔਰ ਰੌਲਾ ਨਹੀਂ ਪਾਉਣਾ ਹੈਗਾ। ਬੈਂਕ ਦੀ ਵੀ ਜਾ ਕੇ ਗੱਲ ਨਹੀਂ ਕਰਨੀ ਕਿ ਮੁੰਡਾ ਫੜਿਆ ਪਿਆ, ਅਸੀਂ ਪੁਲਿਸ ਵਾਲਿਆਂ ਨੂੰ ਪੈਸੇ ਭੇਜ ਰਹੇ ਹਾਂ, ਇਹ ਹੋ ਗਿਆ, ਉਹ ਹੋ ਗਿਆ। ਆਪਣੇ ਘਰ ਦਾ ਕੋਈ ਰੀਜ਼ਨ ਦੱਸ ਕੇ, ਕੋਈ ਰਿਸ਼ਤੇਦਾਰ ਦਾ ਅਗਰ ਪੁੱਛਣ ਵੀ ਨਾ, ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਦੱਸ ਕੇ ਪੈਸੇ ਕੱਢਣੇ ਆ, ਠੀਕ ਹੈ?
ਠੀਕ ਹੈ ਭਾਜੀ।
ਹਾਂਜੀ, ਤੁਸੀਂ ਹੁਣ ਐਵੇਂ ਕਰੋ, ਬੈਂਕ 'ਚ ਪਹੁੰਚ ਕੇ ਮੈਨੂੰ ਹੈਲੋ ਦੀ ਆਵਾਜ਼ ਕਰੋ, ਫਿਰ ਮੈਂ ਤੁਹਾਨੂੰ ਉੱਥੇ ਮੁਲਾਜ਼ਮਾਂ ਦਾ ਅਕਾਊਂਟ ਨੰਬਰ ਲਿਖਾ ਦਿੰਦਾ।
ਤੁਸੀਂ ਮੈਨੂੰ ਦਿਓ, ਮੈਨੂੰ ਅਕਾਊਂਟ ਨੰਬਰ ਬੋਲ ਹੀ ਦਿਓ, ਮੈਂ ਇੱਥੇ ਹੀ ਫਾਰਮ ਭਰ ਭਰ ਕੇ ਭੇਜ ਦਿੰਦਾ, ਹੁਣੇ ਕਰ ਦਿੰਦਾ ਭਾਜੀ।
ਤੁਸੀਂ ਕਾਲ ਚੱਲਦੀ ਰਹਿੰਦੀ ਆ। ਹੈਂ?
ਤੁਸੀਂ ਮੈਨੂੰ ਅਕਾਊਂਟ ਨੰਬਰ ਬੋਲੋ ਭਾਜੀ, ਮੈਂ ਲਿਖ ਲੈਂਦਾ।
ਸਰ, ਤੁਹਾਨੂੰ ਕਹਿ ਰਿਹਾ, ਤੁਸੀਂ ਬੈਂਕ ਪਹੁੰਚੋ, ਠੀਕ ਹੈ, ਔਰ ਉੱਥੇ ਮੈਂ ਲਿਖਾ ਦਿਆਂਗਾ। ਤੁਸੀਂ ਮੇਰੀ ਕਾਲ ਚੱਲਦੀ
ਚਲੋ, ਮੈਂ ਕਿੰਨੀ ਦੇਰ ਤੱਕ ਤੁਹਾਨੂੰ ਇਸੇ ਨੰਬਰ ਤੇ ਫੋਨ ਕਰਾਂ?
ਹਾਂ, ਫੋਨ ਮੇਰਾ ਕੱਟਣਾ ਨਹੀਂ ਹੈਗਾ।
ਅੱਛਾ, ਫੋਨ ਹੋਲਡ ਹੀ ਰੱਖਾਂ?
ਫੋਨ ਨਹੀਂ ਮੇਰਾ, ਕਾਲ ਚੱਲਦੀ ਰਹਿੰਦੀ, ਕਾਲ ਚੱਲਦੀ ਹੈ ਤਾਂ ਤੁਸੀਂ ਮੇਰੀ ਕਾਲ ਡਿਕਲਾਈਨ ਕਰਤੀ, ਮੈਂ ਤੁਹਾਡੀ ਦੁਬਾਰਾ ਕਾਲ ਨਹੀਂ ਚੱਕਣੀ ਹੈ। ਇਹ ਗੱਲ ਮੇਰੀ ਜ਼ਿਹਨ 'ਚ ਰੱਖਣੀ ਹੈ ਤੁਸੀਂ। ਹੁਣ ਤੁਸੀਂ ਕਿਸੇ ਵੀ ਬੰਦੇ ਨਾਲ ਕੋਈ ਗੱਲ ਨਹੀਂ ਕਰਨੀ, ਤੁਸੀਂ ਬੈਂਕ ਜਾਓ। ਕਿਹੜਾ ਬੈਂਕ ਹੈ ਤੁਹਾਡਾ?
ਮੇਰਾ ਬੈਂਕ ਆਫ ਮਹਾਰਾਸ਼ਟਰ।
ਹਾਂਜੀ?
Bank of Maharashtra.
ਹਾਂਜੀ, ਤੁਸੀਂ ਚਲੋ ਠੀਕ ਹੈ, ਜਲਦੀ ਜਾਓ, ਮੈਂ ਤੁਹਾਨੂੰ ਅਕਾਊਂਟ ਨੰਬਰ ਲਿਖਾ ਦਿੰਦਾ ਉੱਥੇ। ਜਲਦੀ ਪਹੁੰਚੋ ਪਲੀਜ਼।
ਮੇਰੇ ਕੋਲ ਪੈਨ ਤੁਸੀਂ ਹੁਣੇ ਹੀ ਲਿਖਾ ਦਿਓ ਅਕਾਊਂਟ ਨੰਬਰ ਕਿ ਉੱਥੇ ਜਾ ਕੇ ਲਿਖਾਓਗੇ?
ਹਾਂਜੀ, ਉੱਥੇ ਲਿਖਾ ਦਾਂਗਾ ਮੈਂ ਬੈਂਕ 'ਚ। ਜਲਦੀ ਜਾਓ ਤੁਸੀਂ, ਬੈਂਕ ਪਹੁੰਚ ਕੇ ਮੈਨੂੰ ਹੈਲੋ ਦੀ ਆਵਾਜ਼ ਕਰੋ।
ਚਲੋ,
ਜਲਦੀ ਨਿਕਲੋ ਇੱਥੋਂ।
ਤੇ ਜੇ ਗੂਗਲ ਪੇ ਨੰਬਰ, ਇਸੇ ਨੰਬਰ ਤੇ ਗੂਗਲ ਪੇ ਵੀ ਕਰਾ ਦਿੰਨਾ।
ਗੂਗਲ ਪੇ ਮੈਂ ਬਾਅਦ ਵਿੱਚ ਤੁਹਾਨੂੰ ਨੰਬਰ ਲਿਖਾ ਦਿਆਂ। ਤੁਸੀਂ ਜਿਹੜਾ 50,000 ਰੁਪਏ ਹੈ ਤੁਸੀਂ ਕਰਾਓ ਇੱਕ ਵਾਰੀ, ਮੁੰਡਾ ਆਪਾਂ ਸਾਈਡ ਤੇ ਕਰ ਲੈਂਦੇ ਆ।
ਭਾਜੀ, ਮੈਂ ਇਕੱਠੇ ਹੀ ਕਰਾ ਦਿੰਦਾ, ਤੁਸੀਂ ਮੇਰਾ ਮੁੰਡਾ ਸਾਈਡ ਮੈਨੂੰ ਦਿਓ, ਮੈਨੂੰ ਦੱਸੋ ਕਿੱਥੇ ਮੈਂ ਮੁੰਡੇ ਨੂੰ ਲੈ।
ਮੇਰੀ ਗੱਲ ਸੁਣੋ, ਮੇਰਾ ਵੀ ਗੱਲ ਸੁਣੋ।
ਉਹ ਭਾਜੀ, ਮੈਂ ਇੱਕੋ ਵਾਰੀ ਕਰਾ ਕੇ ਮੈਂ ਕਰਾ ਦਿੰਦਾ, ਮੈਨੂੰ ਮੇਰਾ ਮੁੰਡਾ ਸਾਈਡ ਤੇ ਕਰਾਓ, ਮੈਨੂੰ ਤੁਸੀਂ ਇਹ ਦੱਸੋ।
ਚਲੋ, ਮੈਂ ਤੁਹਾਨੂੰ ਗੂਗਲ ਪੇ ਨੰਬਰ ਵੀ ਲਿਖਾ ਦਿਆਂਗਾ, ਫਿਰ ਤੁਸੀਂ ਬੈਂਕ 'ਚ ਹੀ ਕਰਵਾ ਦਿਓ ਸਿੱਧਾ।
ਹਾਂ, ਲਿਖਾਓ।
ਮੇਰੀ ਗੱਲ ਸੁਣੋ, ਆਪਾਂ ਤੁਸੀਂ
ਭਾਜੀ, ਸਾਰੇ ਪੈਸੇ ਬੈਂਕ 'ਚ, ਗੂਗਲ ਪੇ ਨੰਬਰ ਵੀ ਲਿਖਾ ਦਿੰਦਾ, ਦੋ ਦੋ ਸੇ ਹੋ ਜਾਣਗੇ ਨਾ ਪੈਸੇ।
ਤੁਸੀਂ ਗੂਗਲ ਪੇ ਕਿਹਦੇ ਕੋਲ ਕਰਾਓਗੇ? ਆਪਣੇ ਕੋਲ ਚੱਲਦਾ?
ਵੀਰੇ, ਮੇਰੇ ਕੋਲ ਨਹੀਂ ਚੱਲਦਾ, ਮੈਂ ਆਪਣੇ ਆਪ ਕਰਾ ਦੂੰ, ਮੇਰੀ ਜ਼ਿੰਮੇਵਾਰੀ ਹੈ ਨਾ। ਤੁਸੀਂ ਨੰਬਰ ਦੱਸੋ।
ਚਲੋ ਠੀਕ ਹੈ, ਮੈਂ ਤੁਹਾਨੂੰ ਉੱਥੇ ਬੈਂਕ 'ਚ ਲਿਖਾ ਦਾਂਗਾ। ਤੁਸੀਂ ਇੱਕ ਵਾਰੀ ਸਰ ਇਹ 50,000 ਰੁਪਏ ਕਰਾਓ, ਮੈਂ ਉਸੇ ਟਾਈਮ ਤੁਹਾਨੂੰ ਜਿਹੜਾ ਹੈਗਾ 50,000 ਰੁਪਏ
ਭਾਜੀ, 50,000 ਤਾਂ ਬੈਂਕ 'ਚ ਹੋਏਗਾ ਨਾ। ਮੇਰੀ ਗੱਲ ਨਹੀਂ ਫੋਲੋ ਕਰ ਰਹੇ ਬ੍ਰਦਰ ਤੁਸੀਂ, ਥਾਣੇਦਾਰ ਸਾਹਿਬ।
ਮੈਂ ਹੁਣੇ ਲਿਖਾ ਦਾਂਗਾ।
ਹਾਂ, ਤੁਸੀਂ ਮੈਨੂੰ ਗੂਗਲ ਪੇ ਨੰਬਰ, ਮੈਂ ਗੂਗਲ ਪੇ ਨੂੰ ਆਪਣਾ ਕਹਿੰਦਾ, ਮੈਂ ਬੈਂਕ ਜਾਣਾ, ਨਹੀਂ ਤਾਂ ਦੋਨੋਂ ਕੰਮ ਇਕੱਠੇ ਕਰੀ ਜਾਵਾਂਗਾ ਨਾ।
ਅੱਛਾ, ਤੁਸੀਂ ਕੈਸ਼ ਕਰਾਓਗੇ ਤੁਸੀਂ ਗੂਗਲ ਪੇ?
ਹਾਂਜੀ, ਵੀ ਯਾਰ ਕੈਸ਼ ਹੋਵੇ, ਮੈਂ ਕਿਸੇ ਤੋਂ ਆਪਣੇ ਆਪ ਗੂਗਲ ਪੇ ਕਰਾ ਦੂੰਗਾ। ਤੁਹਾਡੇ ਜਿਹੜਾ ਨੰਬਰ ਦਿਓਗੇ ਤੇ ਨਾਲ ਦੀ ਨਾਲ ਉਹਨੂੰ ਫੋਨ ਤੇ ਕਹਿ ਕੇ ਫਿਰ ਤੁਹਾਨੂੰ ਮੈਂ ਬੈਂਕ ਨਾਲ ਦੀ ਨਾਲ ਬੈਂਕ ਚਲ ਜਾਵਾਂਗਾ।
ਅੱਛਾ ਸਰ, ਤੁਸੀਂ ਨਾ ਗੂਗਲ ਪੇ ਕਰਾਉਣਾ ਕਿਹਦੇ ਕੋਲ ਹੈ, ਮੈਂ ਤੁਹਾਨੂੰ ਪੁੱਛ ਰਿਹਾ।
ਥਾਣੇਦਾਰ ਸਾਹਿਬ, ਮੈਂ ਤੁਹਾਨੂੰ ਕਹੀ ਨਾ, ਮੈਂ ਆਪਣੇ ਕਿਸੇ ਦੋਸਤ ਕੋਲੋਂ, ਜਿਹਦੇ ਕੋਲ ਮੈਂ ਆਪਣੀ ਬਿਜ਼ਨਸ ਦੀਆਂ ਟ੍ਰਾਂਜੈਕਸ਼ਨਸ ਕਰਾਣਾ, ਉਹਦੇ ਤੋਂ ਹੀ ਕਰਾ ਦਾਂਗਾ ਨਾ।
ਠੀਕ ਹੋ ਗਿਆ, ਉਹਨਾਂ ਕੋਲੋਂ ਕਰਾਓਗੇ ਸਰ? ਉਹ ਪਤਾ ਕੀ ਹੈ, ਮੇਰੀ ਗੱਲ ਸੁਣ, ਜਿਹੜਾ ਹੈਗਾ ਤੁਹਾਡਾ ਦੋਸਤ ਹੈਗਾ, ਉਹ ਗੂਗਲ ਪੇ ਚੋਂ ਸਿੱਧਾ ਬੈਂਕ 'ਚ ਵੀ ਟ੍ਰਾਂਸਫਰ ਕਰ ਸਕਦਾ ਹੈ?
ਕਰ ਹੀ ਦੇਗਾ ਜੀ, ਕਰ ਦੇਗਾ, ਕਰ ਦੇਗਾ। ਉਹਨੇ ਕਈ ਕਰਦਾ ਹੀ, ਮੇਰੇ ਕੰਮ ਉਹੀ ਕਰਦੇ ਨੇ।
ਅੱਛਾ, ਤੁਸੀਂ ਨਾ ਇੱਕ ਵਾਰੀ ਮੇਰੀ ਗੱਲ ਸੁਣੋ, ਤੁਸੀਂ ਬੈਂਕ ਪਹੁੰਚੋ ਪਹਿਲੇ, ਮੈਂ ਜਿਹੜੀ
ਤੁਸੀਂ ਭਾਜੀ ਪਹਿਲਾਂ ਮੈਨੂੰ ਮੁੰਡਾ ਤਾਂ ਮਿਲਾ ਦਿਓ ਇੱਕ ਵਾਰੀ।
ਸਰ, ਮੁੰਡਾ ਮਿਲਾ ਦਾਂਗਾ ਸਰ, ਫਿਰ ਬਾਰ ਬਾਰ ਤੁਸੀਂ ਇੱਕ ਵਾਰੀ ਪੇਮੈਂਟ ਕਰੋ। ਤੁਸੀਂ ਕਿਹੜਾ ਸਾਰੀ
ਤੁਸੀਂ ਵੀਡੀਓ, ਨਹੀਂ ਨਹੀਂ, ਮੇਰੀ ਸਾਰੀ ਪੇਮੈਂਟ ਲੈ ਲਓ, ਮੈਨੂੰ ਵੀਡੀਓ ਕਾਲ ਤੇ ਗੱਲ ਕਰਾ ਦਿਓ ਮੁੰਡੇ ਨਾਲ ਭਾਜੀ।
ਸਰ, ਵੀਡੀਓ ਕਾਲ ਅਲਾਉ ਨਹੀਂ ਹੈਗੀ ਸਰ। ਵੀਡੀਓ ਕਾਲ ਅਗਰ ਅਲਾਉ ਹੁੰਦੀ, ਮੈਂ ਤੁਹਾਨੂੰ ਕਰ ਲੈਣੀ ਸੀ। ਅੱਗੇ ਤੁਹਾਡੀ ਮਰਜ਼ੀ ਹੈ ਸਰ, ਨਹੀਂ ਚਾਹੀਦਾ ਕੋਈ ਗੱਲ ਨਹੀਂ, ਤੁਸੀਂ ਆਪਣੇ ਪੈਸੇ ਆਪਣੇ ਕੋਲ ਰੱਖੋ।
ਨਹੀਂ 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 ਨਹੀਂ, ਤੁਸੀਂ ਇੱਦਾਂ ਨਾ ਕਰੋ।
ਹਾਂਜੀ, ਦੇਖੋ ਸਰ, ਤੁਹਾਨੂੰ ਇੱਕ ਬਲੀਵ ਹੀ ਨਹੀਂ ਹੈ ਸਾਡੇ ਤੇ, ਅਸੀਂ ਪਾਗਲ ਹੀ ਹਾਂ, ਬੋਲ ਰਹੇ ਹਾਂ ਸੁਬਹ ਦੇ।
ਕਿ ਮੁੰਡਾ ਮੇਰੇ ਕੋਲ।
ਹੈਂ?
ਹੈਲੋ।
ਹੈਲੋ।
ਗੂਗਲ ਪੇ ਨੰਬਰ ਲਿਖੋ।
ਬੋਲੋ ਜੀ।
92
92
64
64
228
22 22
0
0
87
87
1।
1। ਮੈਂ ਦੁਬਾਰਾ ਰਿਪੀਟ ਕਰ ਰਿਹਾ, 9264
ਠੀਕ ਹੈ।
22871।
2208।
ਹਾਂ, 087, ਸੌਰੀ, ਸੌਰੀ, 9264220871।
ਠੀਕ ਹੈ, ਨਾਮ ਲਿਖੋ।
ਨਾਮ ਕੀ ਹੈ ਜੀ?
RUP
RUT
TF।
TF।
Hello.
ਬੋਲੋ, R।
RUPESH।
ਹਾਂਜੀ।
AHIR।
ਹਾਂਜੀ, ਸਤਿਅਮ ਕੁਮਾਰ, ਇਹ ਤਾਂ ਸਤਿਅਮ ਕੁਮਾਰ ਦੇ ਨਾਮ ਤੇ ਹੈ।
ਕੁਮਾਰ ਆ ਰਿਹਾ।
ਹਾਂ, ਸਤਿਅਮ ਕੁਮਾਰ ਆ ਰਿਹਾ।
ਤੁਸੀਂ ਨੰਬਰ ਦੱਸੋ ਦੁਬਾਰਾ।
926422
ਠੀਕ ਹੈ।
0871।
ਠੀਕ ਹੈ ਸਰ, ਤੁਸੀਂ ਇਹਦੇ ਤੇ 1 ਰੁਪਿਆ ਪਹਿਲੇ ਭੇਜੋ।
ਹਾਂਜੀ।
1 ਰੁਪਿਆ ਸੈਂਡ ਕਰੋ ਪਹਿਲੇ।
ਅੱਛਾ, ਤੁਸੀਂ ਹੁਣ ਤੁਸੀਂ ਕਿੱਥੇ ਖੜੇ ਹੋ, ਮੈਨੂੰ ਇਹ ਦੱਸੋ ਪਹਿਲਾਂ।
ਮੈਂ ਤੁਹਾਨੂੰ ਦੱਸਦਾ ਕਿੱਥੇ ਖੜਾ, ਤੁਸੀਂ ਸਭ ਤੋਂ ਪਹਿਲਾਂ ਪੇਮੈਂਟ ਸਾਰੀ ਕਰ ਲਓ। ਤੁਸੀਂ ਜਿਹੜਾ ਹੈਗਾ ਬੈਂਕ ਆਫ ਮਹਾਰਾਸ਼ਟਰ ਲਿਖ ਲਓ।
ਅੱਛਾ ਜੀ।
Bank of Maharashtra.
Bank of Maharashtra ਮੇਰਾ ਅਕਾਊਂਟ ਹੈ ਨਾ, ਇਹਦਾ ਅਕਾਊਂਟ ਵੀ ਬੈਂਕ ਆਫ ਮਹਾਰਾਸ਼ਟਰ 'ਚ ਹੈ?
ਹਾਂਜੀ।
ਨਹੀਂ, ਇਹਦਾ ਅਕਾਊਂਟ ਵੀ ਬੈਂਕ। ਹਾਂਜੀ, ਹੈਲੋ।
ਹਾਂਜੀ।
ਮੁੰਡਾ ਤਾਂ ਬੈਠਾ।
ਹੈਲੋ, ਹੈਲੋ, ਹਾਂਜੀ, ਹਾਂਜੀ।
ਮੁੰਡਾ ਤਾਂ ਮੇਰੇ ਕੋਲ ਬੈਠਾ।
ਮੈਂ ਕਿਹਾ ਤੁਸੀਂ ਗੂਗਲ ਪੇ ਕਰੋ ਪਹਿਲਾਂ।
ਮੈਂ ਗੂਗਲ ਪੇ ਕਰਦਾ ਜੀ, ਹੁਣੇ ਕਰਦਾ।
ਵੀਰੇ, ਆ ਕੇ ਚੈੱਕ।
ਹਾਂ, ਮੇਰੀ ਯਾਰ, ਮੇਰੇ ਬੇਟੇ ਨਾਲ ਤਾਂ ਗੱਲ ਕਰਾ ਦਿਓ ਦੁਬਾਰਾ।
1.5 ਲੱਖ ਮੁੰਡਾ।
ਸਰ, ਤੁਸੀਂ ਨਾ ਮੇਰੀ ਗੱਲ ਸੁਣੋ, ਤੁਸੀਂ ਨਾ ਪੈਸੇ ਰਹਿਣ ਦਿਓ।
ਹਾਂਜੀ।
ਤੁਸੀਂ ਰਹਿਣ ਦਿਓ।
ਨਹੀਂ, ਏਦਾਂ ਮੈਨੂੰ ਕੀ ਪਤਾ ਲੱਗਿਆ ਬੇਟਾ ਹੈਗਾ ਵੀ ਆ? ਤੁਸੀਂ ਝੂਠ ਤਾਂ ਨਹੀਂ ਬੋਲਦੇ ਕਿਤੇ? ਮੈਨੂੰ ਕੀ ਪਤਾ ਲੱਗਿਆ? ਮੈਨੂੰ ਤਾਂ ਸਮਝ ਨਹੀਂ ਆਉਂਦਾ ਪਿਆ।
ਚਲੋ, ਚਲੋ, ਤੁਸੀਂ ਨਾ ਰਹਿਣ
ਤੁਸੀਂ ਗੱਲ ਤਾਂ, ਬ੍ਰਦਰ, ਗੱਲ ਤਾਂ ਕਰਾਓ ਮੇਰੀ।
ਛੱਡੋ ਯਾਰ, ਛੱਡੋ ਪਰੇ, ਰੱਖੋ ਆਪਣੇ ਪੈਸੇ ਆਪਣੇ ਕੋਲ, ਰਹਿਣ ਦਿਓ ਯਾਰ, ਬਾਰ-ਬਾਰ ਤੰਗ ਕਰ ਰਹੇ ਹੋ ਤੁਸੀਂ।
ਮੈਂ ਤੰਗ ਤਾਂ ਤੁਸੀਂ ਮੇਰੀ ਗੱਲ ਨਹੀਂ ਸਮਝੇ, ਮੈਨੂੰ ਇਹ ਹੀ ਨਹੀਂ ਪਤਾ ਮੇਰਾ ਮੁੰਡਾ ਕੀ ਹੈ। ਉਹਨੇ ਤੁਸੀਂ ਗੱਲ ਕਰਾਈ, ਉਹਦੇ ਗੱਲ ਹੀ ਨਹੀਂ, ਉਹਨੂੰ ਗੱਲ ਤਾਂ ਕਰਾਓ ਮੇਰੀ ਉਹਦੇ ਨਾਲ।
ਚਲੋ, ਇਹ ਗੱਲ ਕਰੋ, ਇਹ ਗੱਲ ਕਰ ਬਈ, ਗੱਲ ਕਰ, ਖੜਾ ਹੋ। ਇਹ ਗੱਲ ਕਰੋ। ਇਹ ਦਿਮਾਗ ਖਰਾਬ ਕੀਤਾ ਹੋਇਆ। ਸਰ, ਗੱਲ ਕਰੋ।
ਹੈਲੋ, ਹੈਲੋ, ਚੁੱਪ ਕਰਕੇ ਪਹਿਲਾਂ ਚੁੱਪ ਕਰ, ਚੁੱਪ ਕਰ, ਕੁਛ ਨਹੀਂ ਹੁੰਦਾ, ਚੁੱਪ ਕਰ, ਪਹਿਲੇ ਚੁੱਪ ਕਰਕੇ ਗੱਲ ਕਰ ਮੇਰੇ ਨਾਲ। ਇਹ ਤਾਂ ਤੇਰੀ ਆਵਾਜ਼ ਹੀ, ਮਨਪ੍ਰੀਤ, ਤੇਰੀ ਆਵਾਜ਼ ਹੀ ਨਹੀਂ ਗਈ।
ਤੇਰੇ ਬੇਟੇ ਕੱਪੜੇ ਪਾਏ, ਪਤਾ ਨਹੀਂ ਕਿੱਥੇ ਲੈ ਕੇ ਜਾਣੇ ਨੇ। ਨਹੀਂ, ਮੈਨੂੰ ਸੁਣਾ। ਇੱਧਰ ਲੈ, ਇੱਧਰ ਲੈ। ਹੈਲੋ।
ਹਾਂਜੀ।
ਤੁਸੀਂ ਤਾਂ ਮੇਰਾ ਮੁੰਡਾ
ਸਰ।
ਇਹ ਤਾਂ ਮੇਰੇ ਮੁੰਡੇ ਦੀ ਆਵਾਜ਼ ਹੀ ਹੈ ਨਹੀਂ ਗੀ ਯਾਰ, ਕੀ ਕਰੀ ਜਾਂਦਾ ਭਰਾ ਤੂੰ? ਤੂੰ ਬੋਲਦਾ ਕੌਣ ਪਿਆ, ਮੈਨੂੰ ਇਹ ਦੱਸ ਯਾਰ ਤੂੰ।
ਗੱਲ ਸੁਣ।
ਹਾਂ।
ਆਵਾਜ਼ ਨਹੀਂ ਹੈਗੀ ਨਾ, ਤੇ ਮੈਂ ਹੁਣ ਲਾ ਕੇ ਜਾ ਰਿਹਾ ਇਹਨੂੰ ਥਾਣੇ, ਫਿਰ ਮੈਂ ਤੁਹਾਨੂੰ ਦੱਸਾਂਗਾ ਕਿ ਆਵਾਜ਼ ਹੈ ਕਿ ਨਹੀਂ ਹੈਗੀ।
ਅੱਛਾ।
ਹਾਂਜੀ, ਹੁਣ ਪਤਾ
ਥਾਣੇ ਤਾਂ ਤੈਨੂੰ ਬੁਲਾਨੇ ਭਰਾ, ਹੁਣ ਰੁਕ ਜਾ। ਤੇਰਾ ਨੰਬਰ ਵੀ ਟਰੇਸ ਤੇ ਪਵਾਉਣਾ, ਤੇਰਾ ਨੰਬਰ ਵੀ ਟਰੇਸ ਤੇ ਪਵਾਉਣਾ, ਤੇਰਾ ਨੰਬਰ ਵੀ ਸਾਰਾ ਕਰਦਾ, ਥਾਣੇ ਤੈਨੂੰ ਬੁਲਾਨਾ ਮੈਂ, ਰੁਕ ਜਾ।
ਸਾਰਾ ਪਤਾ ਲੱਗ ਜਾਊਗਾ ਤੁਹਾਨੂੰ, ਹੁਣੇ ਹੀ ਪਤਾ ਲੱਗ
ਹਾਂ, ਕੋਈ ਗੱਲ ਨਹੀਂ, ਕੋਈ ਨੀ, ਤੈਨੂੰ ਮੈਂ ਥਾਣੇ ਬੁਲਾਨਾ, ਤੈਨੂੰ ਸਾਰਾ ਕੁਝ ਪਤਾ ਕਰਦਾ ਤੇਰੇ ਬਾਰੇ, ਤੈਨੂੰ ਮੈਂ ਸਾਰਾ ਨਾਲੇ ਭੇਜਤਾ, ਤੇਰਾ ਨੰਬਰ ਟਰੇਸਿੰਗ ਤੇ ਪਾਤਾ, ਕੋਈ ਗੱਲ ਨਹੀਂ। ਤੇਰਾ ਨੰਬਰ ਵੀ ਟਰੇਸਿੰਗ ਤੇ ਪਾਤਾ, ਤੇਰਾ ਸਾਰਾ ਕੁਝ ਪਾਤਾ। ਤੁਹਾਨੂੰ ਸ਼ਰਮ ਨਹੀਂ ਆਉਂਦੀ ਤੁਸੀਂ, ਹੈਂ? ਇਹੋ ਜਿਹੇ ਬਕਵਾਸ ਕਰਦੇ ਹੋ। ਐਸਐਚਓ ਸਣੇ, ਐਸਐਚਓ ਕਿਹੜਾ ਕਹਿ ਰਿਹਾ ਸੀ? ਪਰਮਜੀਤ, ਥਾਣਾ ਸਦਰ ਅੰਮ੍ਰਿਤਸਰ। ਹਾਂ।
ਚਲੋ, ਹੁਣੇ ਪਤਾ ਲੱਗੇਗਾ।
ਹਾਂ, ਕੋਈ ਗੱਲ ਨਹੀਂ, ਮੈਂ ਕਿਹਾ ਤੈਨੂੰ 15 ਮਿੰਟ ਤੇਰਾ ਐਡਰੈਸ ਦੇ ਰਿਹਾ ਤੈਨੂੰ। ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ? ਤੁਸੀਂ ਕਿੱਦਾਂ ਦੀਆਂ ਹਰਕਤਾਂ ਕਰਦੇ? ਕਮਾ ਲਓ, ਹੱਥ ਟੁੱਟੇ ਨੇ ਤੁਹਾਡੇ? ਪਰਮਾਤਮਾ ਨੇ ਤੁਹਾਨੂੰ ਹੱਥ ਪੈਰ ਦਿੱਤਾ, ਸਭ ਕੁਝ ਦਿੱਤਾ, ਦਿਮਾਗ ਦਿੱਤਾ, ਇਹਨੂੰ ਪੁੱਠੇ ਪੈਸੇ ਲਾ ਰਹੇ ਹੋ ਤੁਸੀਂ ਯਾਰ।
ਆਹ ਦੇਖੋ, ਸਾਡੇ ਪੰਜਾਬ ਦੇ ਤੁਸੀਂ ਹੁਣੇ ਮੇਰੇ ਕੋਲ ਪੱਤਰਕਾਰ ਸਾਹਿਬ ਬਾਈਟ ਲੈਣ ਆਏ ਸੀ ਵੀ ਘਰ ਆ ਕੇ ਕਰਨਗੇ ਸਾਰਾ।
ਜੀ ਜੀ। ਇਹ ਜਿਹੜੀ ਕਾਲ ਆਈ ਹੈ, ਦੇਖਿਆ ਤੁਸੀਂ?
ਇਹ ਰੋਜ਼ ਹੀ ਆਉਂਦੀ ਹੈ ਸਰ, ਆਲਮੋਸਟ ਤਕਰੀਬਨ ਰੋਜ਼ ਦੀ ਆ। ਪਿੱਛੇ ਥੋੜੇ ਦਿਨ ਪਹਿਲਾਂ ਬਾਹਰਲੇ ਨੰਬਰ ਕੈਨੇਡਾ ਤੋਂ ਪਤਾ ਨਹੀਂ ਕਿੱਥੋਂ ਆਈ ਕਾਲ, ਮੈਂ ਕੈਨੇਡਾ ਤੋਂ ਬੋਲਦਾ ਜੀ, ਤੁਹਾਡਾ ਰਿਸ਼ਤੇਦਾਰ ਆ ਜੀ। ਲੋਕਾਂ ਨਾਲ ਡੇ ਬਾਈ ਡੇ, ਦਿਨ ਪ੍ਰਤੀ ਦਿਨ ਇੱਦਾਂ ਦੇ ਫਰਾਡਸ ਹੁੰਦੇ ਹੀ ਪਏ ਨੇ।
ਜੀ, ਲੱਗਦਾ ਜੀ ਲਗਾਤਾਰ ਸਾਈਬਰ ਕ੍ਰਾਈਮ ਵੀ ਕਿਤੇ ਨਾ ਕਿਤੇ ਕਾਰਵਾਈਆਂ
ਬਿਲਕੁਲ ਜੀ, ਸਗੋਂ ਅਸੀਂ ਇਹ ਕਹਿੰਦੇ ਆ ਵੀ ਹੁਣ ਪੰਜਾਬ ਸਰਕਾਰ ਵੀ ਬੜਾ ਉਪਰਾਲਾ ਕਰ ਰਹੀ ਹੈ ਵੀ ਭਰਤੀ ਕਰ ਰਹੇ ਨੇ, ਪਰ ਹੁਣ ਐਜ਼ ਔਨ ਡੇਟ ਥਾਣਿਆਂ ਦੇ ਵਿੱਚ ਮੁਲਾਜ਼ਮ ਨਾਲ ਸਾਈਬਰ ਕ੍ਰਾਈਮ ਦੇ ਵਿੱਚ ਜਿਹੜਾ IIT ਬੱਚੇ ਕਰ ਰਹੇ ਨੇ, ਇਹਨਾਂ ਨੂੰ ਇੱਧਰ
ਟ੍ਰੇਨਿੰਗ ਦੇਣੀ ਚਾਹੀਦੀ ਹੈ।
ਟ੍ਰੇਨਿੰਗ ਦੇ ਕੇ ਤੇ ਇਹਨਾਂ ਨੂੰ ਭਰਤੀ ਕਰਨਾ ਚਾਹੀਦਾ।
ਲੱਗਦਾ ਕਿਤੇ ਕਿ ਭੋਲੇ ਭਾਲੇ ਲੋਕ ਸ਼ਿਕਾਰ ਹੋ ਰਹੇ ਹੈ।
ਬਹੁਤ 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 ਬਹੁਤ, ਇੱਕ ਨਹੀਂ ਦੋ ਨਹੀਂ ਸੈਂਕੜੇ।
ਜੀ
ਆਹ ਮੈਂ ਕਹਿੰਦਾ ਜੀ ਹਫਤਾ ਪਹਿਲਾਂ ਕੁਦਰਤੀ ਮੇਰੀ ਵਾਈਫ ਨੂੰ ਕਾਲ ਆ ਗਈ ਜੀ, ਤੁਹਾਡੇ ਹਸਬੈਂਡ ਨੇ ਕਿਹਾ ਜੀ ਪੈਸੇ ਪਾ ਦੇ। ਮੈਂ 3000 ਪਾਣਾ ਸੀ, 6500 ਪਾਣਾ ਸੀਗਾ ਤੇ ਮੈਂ ਗਲਤੀ ਨਾਲ 30,000 ਪਾ ਤੇ ਬਾਕੀ ਰਿਟਰਨ ਕਰੋ।
ਜੀ
ਉਹਨੇ ਮੇਰੇ ਨਾਲ ਕ੍ਰਾਸ ਚੈੱਕ ਕਰ ਲਿਆ, ਕਨਫਰਮ ਕਰ ਲਿਆ ਤੇ ਬਚ ਗਏ।
ਜੀ
ਉਸ ਤੋਂ ਪਹਿਲਾਂ ਮੈਨੂੰ ਆਈ, ਮੈਂ ਕੈਨੇਡਾ ਤੋਂ ਬੋਲਦਾ ਜੀ।
ਜੀ।
ਫਿਰ ਉਹਨੂੰ ਮੈਂ ਉਹਨੂੰ ਗਾਲਾਂ ਗੂਲਾਂ ਕੱਢੀਆਂ ਵੀ ਤੂੰ ਬਕਵਾਸ ਕਰਦਾ, ਵੀ ਤੇਰਾ ਰਿਸ਼ਤੇਦਾਰ ਹੈ। ਮੈਨੂੰ ਕਹਿੰਦਾ ਮੈਂ ਤੇਰਾ ਰਿਸ਼ਤੇਦਾਰ ਆ।
ਇਹ ਇੱਕ ਲਾਰੈਂਸ ਦਾ ਨਾਮ ਆ ਰਿਹਾ ਸੀਗਾ ਨਾ?
ਉਹ ਬਸ ਦੇਖੋ ਪਤਾ ਨਹੀਂ ਕੌਣ ਗੈਂਗਸਟਰ ਹੈ ਕੀ, ਮੈਨੂੰ ਕੀ ਪਤਾ। ਹੁਣ ਤੁਹਾਡੇ ਸਾਹਮਣੇ ਉਹਨੇ ਦੇਖੋ ਕਿਹਾ ਮੈਂ ਲਾਰੈਂਸ ਬਿਸ਼ਨੋਈ ਗੈਂਗ ਦਾ।
ਕੰਪਲੇਂਟ ਦੋਗੇ? ਕੰਪਲੇਂਟ ਦੋਗੇ?
ਭਾਜੀ ਕੰਪਲੇਂਟ ਕੀ ਅਸੀਂ ਦਿਆਂਗੇ ਦੱਸੋ? ਕੰਪਲੇਂਟ ਦਾ ਕੋਈ ਹੱਲ ਹੀ ਨਹੀਂ ਹੋਣਾ,
ਠੀਕ
ਕੋਈ ਹੱਲ ਨਹੀਂ ਹੋਣਾ, ਕੋਈ ਕੁਛ ਨਹੀਂ ਹੋਣਾ, ਉਲਟਾ ਅਸੀਂ ਖੱਜਲ ਹੋਵਾਂਗੇ।
ਠੀਕ
ਇਸ ਕਰਕੇ ਵੀ ਠੀਕ ਹੈ ਵੀ ਇਹਨਾਂ ਨੂੰ ਤੁਹਾਡੇ ਸਾਹਮਣੇ ਬੋਲਤਾ।
ਠੀਕ।